ਤਾਂ ਗੁਰੂ ਸਾਹਿਬ ਨੂੰ ਦੇਖਿਆ ਤਵੇ ਤੇ ਬੈਠੇ, ਤਾਂ ਇਹ ਲਿਖਿਆ ਕ੍ਰੋਧਵਾਨ ਹੋ ਉੱਠੇ ਤੇ ਗੁਰੂ ਸਾਹਿਬ ਨੂੰ ਅਰਜ਼ ਕੀਤੀ, ਜੇ ਹੁਕਮ ਹੋਵੇ ਤਾਂ ਮੈਂ ਇਹਨਾਂ ਦੁਸ਼ਟਾਂ ਨੂੰ ਇਸ ਕਰਮ ਦਾ ਫਲ ਦੇਵਾਂ ਤੇ ਬਾਦਸ਼ਾਹ ਨੂੰ ਕਹਿ ਕੇ ਇਹਨਾਂ ਨੂੰ ਸਜ਼ਾ ਦਿਵਾਵਾਂ। ਇਹ ਲਫ਼ਜ਼ ਆਉਂਦੇ ਨੇ। ਗੁਰੂ ਸਾਹਿਬ ਨੇ ਰੱਬ ਦਾ ਭਾਣਾ ਆਖ ਕੇ ਸਹਾਰਨਾ ਹੀ ਯੋਗ ਹੈ ਕਿਹਾ। ਹੁਣ ਇੱਥੇ ਇੱਕ ਸਵਾਲ ਆਉਂਦੀ ਹੈ, ਸੂਫੀ ਮੀਆਂ ਮੀਰ ਜੀ ਸਿੱਖ ਜਗਤ 'ਚ ਬਹੁਤ ਸਤਿਕਾਰੇ ਜਾਂਦੇ ਨੇ।
ਬਹੁਤ ਸਤਿਕਾਰੇ।
ਪਰ ਉਹਨਾਂ ਦਾ ਇਹ ਕਹਿਣਾ ਕਿ ਬਾਦਸ਼ਾਹ ਨੂੰ ਕਹਿ ਕੇ ਸਜ਼ਾ ਦਿਵਾਵਾਂ, ਇਹ ਸਿੱਧ ਕਰਦਾ ਹੈ ਵੀ ਬਾਦਸ਼ਾਹ ਨੂੰ ਸਭ ਪਤਾ ਨਹੀਂ ਹੋਣਾ। ਜੇ ਉਹ ਹੁੰਦਾ ਤਾਂ ਕਹਿੰਦੇ ਵੀ ਬਾਦਸ਼ਾਹ ਤਾਂ ਖੁਦ ਦੋਸ਼ੀ ਹੈ ਇਹ 'ਚ। ਠੀਕ ਹੈ ਜੀ। ਤੇ ਹੁਣ ਇਹ ਦੋ ਗੱਲਾਂ ਹੋ ਗਈਆਂ। ਤੀਸਰੇ ਦਿਨ ਚੰਦੂ ਮੂੰਹ ਨੇਰੇ ਹੀ ਆਉਂਦਾ ਹੈ। ਮੈਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦਊਂਗਾ ਫਿਰ। ਚੰਦੂ ਮੂੰਹ ਨੇਰੇ ਆ ਕੇ, ਤੜਕੇ ਆ ਕੇ ਫੇਰ ਬਾਦਸ਼ਾਹ ਨੂੰ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਵੀ ਹਾਲੇ ਵੀ ਸਮਾਂ, ਮੇਰੀ ਧੀ ਦਾ ਰਿਸ਼ਤਾ ਲੈ ਲਓ। ਔਰ ਇੱਕ ਗੈਂ ਦੀ ਕੱਚੀ ਖੱਲ ਮੰਗਾਉਂਦਾ ਹੈ, ਕੱਚਾ ਚਮੜਾ। ਔਰ ਇਹ ਕਹਿੰਦਾ ਵੀ ਦੇਖੋ, ਇਹ ਚਮੜਾ ਮੈਂਨੇ ਮੰਗਾ ਲਿਆ, ਅਗਰ ਤੁਸੀਂ ਨਾ ਲਿੱਤਾ ਰਿਸ਼ਤਾ ਮੇਰਾ ਤਾਂ ਮੈਂ ਤੁਹਾਨੂੰ ਜਿਉਂਦਿਆਂ ਨੂੰ ਇਹ 'ਚ ਸੀ ਦਾਂਗਾ। ਗੁਰੂ ਸਾਹਿਬ ਨੇ ਅੱਜ ਕੋਈ ਜਵਾਬ ਨਹੀਂ ਦਿੱਤਾ ਤੇ ਇਹ ਕਿਹਾ ਕਿ ਅਸੀਂ ਇਸ਼ਨਾਨ ਕਰਨਾ ਰਾਵੀ 'ਚ। ਤੇ ਚੰਦੂ ਦੁਸ਼ਟ ਗੁਰੂ ਸਾਹਿਬ ਦੀ ਚੁੱਪ ਨੂੰ ਹਾਂ ਸਮਝਿਆ ਤੇ ਦੋ ਸਿਪਾਹੀ ਭੇਜ ਕੇ ਗੁਰੂ ਸਾਹਿਬ ਨੂੰ ਰਾਵੀ ਦਰਿਆ 'ਚ ਇਸ਼ਨਾਨ ਕਰਨ ਦੀ ਆਗਿਆ ਦੇ ਦਿੱਤੀ। ਗੁਰੂ ਸਾਹਿਬ ਨੇ ਇਸ਼ਨਾਨ ਕੀਤਾ ਰਾਵੀ 'ਚ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਦੇਹ ਤਿਆਗ ਦਿੱਤੀ। ਇਹ ਲਿਖਦੇ ਨੇ ਗਿਆਨੀ ਗਿਆਨ ਸਿੰਘ, ਤਬਰਕ ਗੁਰੂ ਖਾਲਸਾ, ਪੰਨਾ ਨੰਬਰ 427, 434, 438 'ਚ ਇਹ ਦਰਜ ਹੈ। ਇੱਕ ਸਿੱਖ ਵਿਦਵਾਨ ਹੋਰ ਲਿਖਦੇ ਨੇ, ਉਹ ਕੀ ਲਿਖਦੇ ਨੇ ਕਿ ਸ੍ਰੀ ਗੁਰੂ ਅਰਜਨ ਦੇਵ ਦੀ ਸ਼ਹੀਦੀ 30 ਮਈ ਨੂੰ ਹੋਈ ਸੀ। ਉਸ ਸਮੇਂ ਜਹਾਂਗੀਰ ਲਾਹੌਰ ਤੋਂ ਜਾ ਚੁੱਕਿਆ ਸੀ। ਉਹ ਲਿਖਦੇ ਨੇ, ਕਿਉਂਕਿ ਜਹਾਂਗੀਰ ਗੁਰੂ ਸਾਹਿਬ ਨੂੰ ਖਤਮ ਕਰਨਾ ਨਹੀਂ ਚਾਹੁੰਦਾ ਸੀ, ਮੈਂ ਉਹਨਾਂ ਦਾ ਸ਼ਬਦ ਕੋਟ ਕਰ ਰਿਹਾ। ਇਸ ਲਈ ਉਸਨੇ ਜਿਸ ਤਰ੍ਹਾਂ ਦੀ ਦਿਲਚਸਪੀ ਸ਼ਹਿਜ਼ਾਦਾ ਖੁਸਰੋ ਦੇ ਹਮਾਇਤੀਆਂ ਨੂੰ ਸਜ਼ਾਵਾਂ ਦੇਣ 'ਚ ਲਈ, ਉਸ ਤਰ੍ਹਾਂ ਦੀ ਦਿਲਚਸਪੀ ਗੁਰੂ ਸਾਹਿਬ ਦੇ ਮਾਮਲੇ 'ਚ ਨਹੀਂ ਲਈ। ਉਸ ਤਰ੍ਹਾਂ ਦੀ ਦਿਲਚਸਪੀ ਗੁਰੂ ਸਾਹਿਬ, ਇਸੇ ਕਰਕੇ ਆਪਣੇ ਅਹਿਲਕਾਰਾਂ ਦੇ ਹਵਾਲੇ ਕਰਕੇ ਚਲਿਆ ਗਿਆ। ਚੰਦੂ ਜਿਹੜਾ ਸੀਗਾ, ਉਸ ਨੇ ਗੁਰੂ ਸਾਹਿਬ ਨੂੰ ਆਪਣੇ ਕਬਜ਼ੇ 'ਚ ਲਿਆ ਤੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ, ਕਿਉਂਕਿ
ਪਰ ਉਸ ਸਮੇਂ ਸਿਪਾਹੀ ਤਾਂ ਸੀ, ਤੁਸੀਂ ਆਪ ਕਹਿੰਦੇ ਪਏ ਹੋ।
ਕਿਵੇਂ?
ਸਿਪਾਹੀ ਤਾਂ ਬਾਹਰ ਖੜੇ ਹੀ ਸੀ, ਸਿਪਾਹੀ ਤਾਂ ਉੱਥੇ ਵੀ ਸੀਗੇ।
ਕਿੱਥੇ ਜੀ? ਅੰਦਰ?
ਹਾਂਜੀ।
ਹਾਂ, ਅੰਦਰ ਸੀ।
ਹਾਂ।
ਪਰ ਉਹ ਸਿਪਾਹੀ ਤਾਂ ਉਹਦੇ ਸੀ ਨਾ।
ਸਿਪਾਹੀ ਤਾਂ ਫਿਰ ਸਰਕਾਰ ਦੇ ਸੀ ਉਸ ਸਮੇਂ।
ਸਿਪਾਹੀ ਚੰਦੂ ਦੇ ਸੀ। ਅਗਰ ਤੁਹਾਡੇ ਨਾਲ ਤੁਹਾਨੂੰ ਸਿਕਿਉਰਿਟੀ ਦਿੱਤੀ ਹੋਈ ਹੈ ਪੁਲਿਸ ਨੇ, ਤਾਂ ਤੁਹਾਡੀ ਸੁਣੂਗੀ ਹੁਣ ਉਹ। ਤੁਹਾਡੇ ਵਾਸਤੇ ਰੱਖੀ ਹੋਣੀ ਨਾ, ਤੁਹਾਡੀ ਗੱਲ ਮੰਨਣੀ ਹੈ। ਸਿਪਾਹੀ ਉਹਦੇ ਸੀ ਚੰਦੂ ਦੇ, ਜਿਹੜੇ ਉਹਦੇ ਨਾਲ ਹੁੰਦੀ, ਸਿਕਿਉਰਿਟੀ ਉਹਦੀ ਹੁੰਦੀ ਹੈ। ਤੇ ਜਦੋਂ ਉਹ ਦੂਸਰਾ ਜਿਹੜਾ ਵਿਦਵਾਨ ਲਿਖਦੇ ਨੇ, ਚੰਦੂ ਨੇ ਤਸੀਹੇ ਦੇਣੇ ਸ਼ੁਰੂ ਕਰਤੇ, ਉਹ ਆਪਣੀ ਬੇਇੱਜ਼ਤੀ ਦਾ ਤੇ ਨਾਰਾਜ਼ਗੀ ਦਾ ਬਦਲਾ ਲੈਣਾ ਚਾਹੁੰਦਾ ਸੀ। ਇਸ ਕਾਰਵਾਈ ਦੌਰਾਨ ਗੁਰੂ ਸਾਹਿਬ ਸ਼ਹੀਦ ਹੋ ਗਏ। ਇਹ ਜਿਹੜੀ ਘਟਨਾ ਹੈ 30 ਮਈ 1606 ਦੀ ਹੈ। ਫਾਦਰ ਜੇਰੋਮ ਜ਼ੇਵੀਅਰ ਆਪਣੇ ਖਤ 'ਚ ਵੀ ਲਿਖਦੇ ਨੇ, ਖਤ ਵਿੱਚ ਲਿਖਦੇ ਨੇ ਕਿ ਗੁਰੂ ਸਾਹਿਬ ਦੀ ਸ਼ਹੀਦੀ ਹੋਣ ਤੇ ਚੰਦੂ, ਜਿਸ ਨੇ ਕਿ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਸੀ, ਮੈਂ ਉਹਨਾਂ ਸ਼ਬਦ ਕੋਟ ਕਰ ਰਿਹਾ, ਭੱਜ ਕੇ ਆਪਣੇ ਆਪ ਨੂੰ ਬਚਾਉਣਾ ਚਾਹਿਆ, ਪਰ ਅਖੀਰ ਨੂੰ ਫੜਿਆ ਗਿਆ ਤੇ ਮਾਰ ਦਿੱਤਾ ਗਿਆ। ਇਸੇ ਦੀ ਰੋਸ਼ਨੀ ਵਿੱਚ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਵੇਖਿਆ ਜਾਣਾ ਚਾਹੀਦਾ ਹੈ।
ਕਿਉਂਕਿ ਜਿਸ ਬੰਦੇ ਦੇ ਹਵਾਲੇ ਚੰਦੂ ਨੂੰ, ਜਿਸ ਬੰਦੇ ਦੇ ਹਵਾਲੇ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਆਪ ਕੀਤਾ ਹੋਵੇ, ਭਲਾ ਉਹਨੂੰ ਭੱਜਣ ਦੀ ਕੀ ਲੋੜ ਹੋ ਸਕਦੀ ਹੈ? ਉਸ ਵਿੱਚ ਇਹ ਗੱਲ ਹੋ ਸਕਦੀ ਹੈ ਕਿ ਚੰਦੂ ਨੇ ਗੁਰੂ ਸਾਹਿਬ ਨੂੰ ਆਪਣੀ ਜ਼ਬਾਨ ਦੇ ਕੇ ਆਪਣੀ ਸਪੁਰਦਗੀ 'ਚ ਲਿਆ ਸੀ। ਇਹਦੇ ਵਿੱਚ ਅਸਲ ਹਕੀਕਤ ਇਹ ਹੋ ਸਕਦੀ, ਉਹਨਾਂ ਦੇ ਲਫ਼ਜ਼ ਕੋਟ ਕਰ ਰਹੇ ਹਾਂ, ਆਪਣੀ ਸਪੁਰਦਗੀ 'ਚ ਲਿਆ ਸੀ। ਜਦੋਂ ਗੁਰੂ ਸਾਹਿਬ ਦੇ ਉੱਪਰ ਉਸਦੇ ਦਬਾਅ ਦਾ ਕੋਈ ਅਸਰ ਨਹੀਂ ਹੋਇਆ ਤਾਂ ਉਸਨੇ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇਣੇ ਸ਼ੁਰੂ ਕਰਤੇ। ਇਸ ਕਾਰਵਾਈ ਦੌਰਾਨ ਗੁਰੂ ਸਾਹਿਬ ਸ਼ਹੀਦ ਹੋ ਗਏ। ਤਾਂ ਚੰਦੂ ਨੇ ਬਾਦਸ਼ਾਹ ਤੋਂ ਡਰਦੇ ਹੋਏ ਨੇ ਗੁਰੂ ਸਾਹਿਬ ਨੂੰ ਦਰਿਆ ਵਿੱਚ ਰੋੜ੍ਹ ਦਿੱਤਾ। ਇੱਕ ਤਾਂ ਇਹ ਕਿ ਉਸ ਵੱਲੋਂ ਦਿੱਤੇ ਹੋਏ ਗੁਰੂ ਸਾਹਿਬ ਨੂੰ ਤਸੀਹਿਆਂ ਦਾ ਪਤਾ ਨਾ ਲੱਗ ਸਕੇ, ਦੂਸਰੇ ਇਹ ਕਿ ਉਹ ਇਹ ਬਹਾਨਾ ਬਣਾ ਸਕੇ ਕਿ ਉਸਨੇ ਤਾਂ ਗੁਰੂ ਸਾਹਿਬ ਨੂੰ ਸ਼ਹੀਦ ਨਹੀਂ ਕੀਤਾ, ਬਲਕਿ ਗੁਰੂ ਸਾਹਿਬ ਆਪ ਹੀ ਦਰਿਆ 'ਚ ਰੁੜ੍ਹ ਕੇ ਜਾਂ ਡੁੱਬ ਕੇ ਸ਼ਹੀਦ ਹੋ ਗਏ। ਭਾਵ ਇਹ ਕਿ ਗੁਰੂ ਸਾਹਿਬ ਨਾਲ ਸੁਸਾਈਡ ਦਾ, ਖੁਦਕਸ਼ੀ ਦਾ ਘਟਨਾ ਜੋੜ ਕੇ ਚੰਦੂ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜੀ। ਇਹਦੀ ਕਿਤਾਬ ਹੈਗੀ ਰਸਾਲਾ ਨਾਨਕ ਪ੍ਰਕਾਸ਼ ਪੱਤਰਕਾ, ਜੂਨ 2006, ਪੇਜ ਨੰਬਰ 24। ਇਹ ਹੈ ਉਹ ਘਟਨਾ ਜਿਸ ਦੇ ਬਾਰੇ ਗੱਲ ਕੀਤੀ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ, ਹਾਂ, ਸਵਾਲਾਂ ਤੇ ਆ ਜਾਓ।
ਮੈਂ ਹੁਣ ਸਵਾਲਾਂ ਤੇ ਆਉਂਦਾ। ਸਵਾਲਾਂ ਤੇ ਆਉਂਦੇ ਆ। ਚਲੋ, ਮੈਂ ਤੁਹਾਨੂੰ ਪੂਰਾ ਮੌਕਾ ਦਿੱਤਾ ਵੀ ਤੁਸੀਂ ਆਪਣੀ ਹਾਂ, ਵੀ ਤੁਸੀਂ ਬਿਆਨ ਕਰ ਦਿਓ।
ਮੈਂ ਉਹ ਇੱਕ ਵਾਰੀ ਬਿਆਨ ਕਰ ਦਵਾਂ। ਹਾਂ।
ਆਪਾਂ ਹੁਣ ਗੱਲ ਕਰਦੇ ਹਾਂ ਸ਼ੇਖ ਫਤਿਹ ਦੀ ਤੇ ਸ਼ੇਖ ਅਹਿਮਦ ਸ਼ਾਹ ਸਰਹੰਦੀ ਦੀ। ਉਹਨਾਂ ਨੇ ਕੰਪਲੇਂਟ ਨਹੀਂ ਕੀਤੀ ਸੀ ਗੁਰੂ ਸਾਹਿਬ ਦੇ ਖਿਲਾਫ?
ਸੁਣੋ, ਹਾਂ,
ਕਿਉਂਕਿ ਉਹ ਬੜਾ ਵੱਡਾ ਨਾਮ ਸੀ ਉੱਥੇ ਦੇ। ਜੇ ਅਹਿਮਦ ਸ਼ਾਹ ਸਰਹੰਦੀ ਦੀ ਗੱਲ ਕਰਦੇ
ਆ, ਮੈਂ ਉਸ ਤੋਂ ਪਹਿਲਾਂ ਇੱਕ ਹੋਰ ਤੁਹਾਨੂੰ ਜਵਾਬ ਦੇ ਦੇਵਾਂ। ਜਦੋਂ ਪੰਜਾਬ 'ਚ ਅਮਨ ਕਾਇਮ ਹੋ ਗਿਆ, ਜਹਾਂਗੀਰ ਲਾਹੌਰ ਆਉਂਦਾ ਦੁਬਾਰਾ, ਚੰਦੂ ਨੂੰ ਪੁੱਛਦਾ ਹੈ, ਗੁਰੂ ਸਾਹਿਬ ਦਾ ਹਾਲ ਚਾਲ ਬਾਰੇ ਪੁੱਛਦਾ ਹੈ। ਇਸ ਸ਼ਬਦ ਨੂੰ ਨੋਟ ਕਰਿਓ। ਜਹਾਂਗੀਰ ਚੰਦੂ ਨੂੰ ਗੁਰੂ ਸਾਹਿਬ ਦੇ ਹਾਲ ਚਾਲ ਬਾਰੇ ਪੁੱਛਦਾ ਹੈ, ਤਾਂ ਚੰਦੂ ਕੀ ਕਹਿੰਦਾ ਹੈ? ਝੂਠ ਬੋਲਦਾ ਹੈ ਕਿ ਬਾਦਸ਼ਾਹ ਦੇ ਜਾਣ ਮਗਰੋਂ ਗੁਰੂ ਸਾਹਿਬ ਤਾਂ ਹੈਜ਼ੇ ਨਾਲ ਚੜ੍ਹਾਈ ਕਰ ਗਏ ਸੀ। ਇੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ, ਜੇ ਚੰਦੂ ਨੂੰ ਜੇ ਬਾਦਸ਼ਾਹ ਦੇ ਕਹਿਣ ਦੇ ਸ਼ਾਹੀ ਹੁਕਮ ਅਨੁਸਾਰ ਮਾਰਿਆ ਹੁੰਦਾ, ਸ਼ਹੀਦ ਕੀਤਾ ਹੁੰਦਾ, ਤਾਂ ਉਹਨੂੰ ਝੂਠ ਬੋਲਣ ਦੀ ਕੀ ਲੋੜ ਸੀ? ਉਹ ਇਹ ਕਹਿੰਦਾ, ਬਾਦਸ਼ਾਹ ਸਲਾਮਤ, ਤੁਹਾਡੇ ਹੁਕਮ ਅਨੁਸਾਰ ਗੁਰੂ ਸਾਹਿਬ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹੋਣਾ ਹੀ ਚਾਹੀਦਾ ਨਾ। ਮੈਂ ਇੱਕ ਵਾਰ ਉੱਪਰ ਲਾਉਣਾ, ਮੈਂ ਗੱਲ ਤੇ ਆਉਣਾ ਤੁਹਾਡੇ, ਕਿਉਂਕਿ ਉਹਨੇ ਕਾਰਾ ਆਪਣੇ ਆਪ ਕੀਤਾ ਸੀ, ਇਸ ਕਰਕੇ ਝੂਠ ਬੋਲ ਕੇ ਪਿੱਛਾ ਛੁਡਾਉਣਾ ਚਾਹੁੰਦਾ ਸੀ। ਗਿਆਨੀ ਗਿਆਨ ਸਿੰਘ ਕੀ ਲਿਖਦੇ ਨੇ? ਚੰਦੂ ਨੇ ਜਹਾਂਗੀਰ ਕੋਲ ਝੂਠ ਮੂਠ ਇਹ ਰਿਪੋਰਟ ਪੇਸ਼ ਕੀਤੀ ਕਿ ਉਹ ਗੁਰੂ ਤਾਂ ਹੈਜ਼ੇ ਨਾਲ ਚੜ੍ਹਾਈ ਕਰ ਗਿਆ ਸੀ। ਇਹਨਾਂ ਦੋਨਾਂ ਚੋਂ ਕੀ ਲੱਗਦਾ ਹੈ ਕਿ ਚੰਦੂ ਨੇ ਕਾਰਾ ਕੇਵਲ ਤੇ ਕੇਵਲ ਆਪਣੀ ਮਰਜ਼ੀ ਨਾਲ ਕੀਤਾ ਸੀ, ਇਸੇ ਕਰਕੇ ਝੂਠ ਬੋਲ ਕੇ ਪਿੱਛਾ ਛੁਡਾਉਣਾ ਚਾਹੁੰਦਾ ਸੀਗਾ।
ਪਰ ਜਹਾਂਗੀਰ ਨੂੰ ਜੇ ਪਤਾ ਲੱਗ ਗਿਆ ਸੀਗਾ, ਥੋੜ੍ਹੀ ਦੇਰ ਬਾਅਦ ਪਤਾ ਲੱਗ ਗਿਆ ਸੀ, ਤਾਂ ਉਹ ਕਾਰਵਾਈ ਤਾਂ ਕਰ ਸਕਦਾ ਸੀ, ਅਹਿਲਕਾਰ ਤੇ ਵੀ ਕਰ ਸਕਦਾ ਸੀ। ਅਹਿਲਕਾਰ ਮੁਰਤਜ਼ਾ ਖਾਨ ਸੀ ਨਾ, ਮੈਂ ਜੇ ਗਲਤ ਨਾ ਹੋਵਾਂ।
ਨਹੀਂ ਨਹੀਂ, ਉਹ ਗਵਰਨਰ ਸੀ।
ਹਾਂਜੀ ਹਾਂਜੀ।
ਜਿਹੜੇ ਚੰਦੂ ਦੇ ਹਵਾਲੇ ਸੀ। ਮੈਂ ਦੱਸਦਾ, ਕਾਰਵਾਈ ਹੋਈ ਨਾ, ਉਹੀ ਸੁਣੋ ਮੇਰੀ ਗੱਲ।
ਕਾਰਵਾਈ ਵੀ ਤਾਂ ਕਰਦੇ ਵੀ ਉਹਨਾਂ ਦੇ ਪਿੱਛੋਂ ਜੇ ਕਿਸੇ ਨੂੰ ਇਸ ਤਰੀਕੇ ਨਾਲ ਤਸੀਹੇ ਦੇ ਕੇ ਮਾਰਿਆ ਗਿਆ, ਹਾਂ, ਉਹ ਸਜ਼ਾ ਹੋਣੀ ਚਾਹੀਦੀ ਸੀ, ਸਜ਼ਾ ਤਾਂ ਦਿੰਦਾ ਜਹਾਂਗੀਰ।
ਤਾਂ ਸਜ਼ਾ ਹੋਣੀ ਚਾਹੀਦੀ ਸੀ। ਸੁਣੋ, ਸੁਣੋ, ਬਿਲਕੁਲ ਸਜ਼ਾ ਹੋਣੀ ਚਾਹੀਦੀ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਹੁਣ ਮੈਂ ਦੋ ਵਿਦਵਾਨਾਂ ਦਾ ਇੱਥੇ ਬਿਆਨ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ ਵੀ ਸਜ਼ਾ ਹੋਈ। ਇੱਕ ਵਿਦਵਾਨ ਹੋਏ ਨੇ, ਹਿੰਦੂ ਵਿਦਵਾਨ ਪ੍ਰਸਿੱਧ, ਲਾਲਾ ਸ਼ਿਵਬਰਤ ਲਾਲ ਬਰਮਨ, ਆਪਣੀ ਕਿਤਾਬ ਉਹਨਾਂ ਦੀ ਪੰਜਾਬੀ ਸੂਰਮਾ, ਪੰਨਾ ਨੰਬਰ 217 ਤੇ ਲਿਖਦੇ ਨੇ, 217 ਤੇ 19 ਤੇ।
ਇਹ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼੍ਰੀ ਗੁਰੂ ਘਰਾਣੇ ਦੇ ਪਹਿਲੇ ਸ਼ਹੀਦ ਹਨ ਜਿਹੜੇ ਕਿ ਮੁਸਲਮਾਨਾਂ ਹੱਥੋਂ ਨਹੀਂ, ਮੈਂ ਸ਼ਬਦ ਨੋਟ ਕਰਿਓ ਜ਼ਰਾ, ਮੁਸਲਮਾਨਾਂ ਹੱਥੋਂ ਨਹੀਂ, ਕਿੰਤੂ ਖਾਸ ਇੱਕ ਅਪਵਿੱਤਰ ਪੰਥ ਘਾਤਕ ਹਿੰਦੂ ਖੱਤਰੀ ਹੱਥੋਂ ਪਰਮ ਧਾਮ ਨੂੰ ਸਿਧਾਰੇ, ਜੋਤੀ ਜੋਤ ਸਮਾਏ। ਦੂਸਰੇ ਸਿੱਖ ਵਿਦਵਾਨ ਕੀ ਲਿਖਦੇ ਨੇ? कलेजा मुंह को आता है कि शहीदों के सुल्तान श्री गुरु अर्जन देव जी को इसी मुखालिफ टोले ने, पृथ्वी चंद, चंदूलाल, बड़ी बेरहमी से लाहौर में शहीद करा के अपने सीने को ठंडा किया। ਸਿੱਖ ਹਿੰਦੂ ਨਹੀਂ, ਪੰਨਾ ਨੰਬਰ 9। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਹੈ, ਜਦੋਂ ਜਹਾਂਗੀਰ ਦੇ ਸਾਹਮਣੇ ਜਦੋਂ ਦੁਬਾਰਾ ਆਇਆ, ਜਦੋਂ ਇਹ ਕੰਮ ਹੋ ਰਿਹਾ, ਜਹਾਂਗੀਰ ਦਿੱਲੀ ਥਾ, ਜਦੋਂ ਜਹਾਂਗੀਰ ਲਾਹੌਰ ਆਇਆ, ਜਦੋਂ ਸਾਹਮਣੇ ਇਹ ਸਾਰੀਆਂ ਗੱਲਾਂ ਆਈਆਂ ਕਿ ਚੰਦੂ ਨੇ ਗੁਰੂ ਸਾਹਿਬ ਨੂੰ ਨਾਲ ਯਾਨੀ ਕਿ ਕਹਿਰ ਕਮਾਇਆ ਹੈ, ਇਹ ਲਫ਼ਜ਼ ਲਿਖਿਆ ਉਹਨਾਂ ਨੇ, ਤੇ ਉਹਨਾਂ ਨੇ ਤਸੀਹੇ ਦੇ ਕੇ ਸ਼ਹੀਦ ਕੀਤਾ ਹੈ, ਤਾਂ ਉਹਨਾਂ ਨੇ ਬਿਨਾਂ ਕਿਸੇ ਢਿੱਲ ਤੇ ਤੁਰੰਤ ਹੀ ਚੰਦੂ ਨੂੰ ਕੰਨੋਂ ਫੜ ਕੇ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਹਵਾਲੇ ਕਰ ਦਿੱਤਾ ਸੀ ਤੇ ਇਹ ਕਿਹਾ ਸੀ ਕਿ ਤੇ ਇਹ ਤੁਹਾਡੇ ਗੁਰੂ ਪਿਤਾ ਦਾ ਕਾਤਲ ਹੈ, ਤੁਸੀਂ ਇਹਨੂੰ ਜੋ ਚਾਹੋ ਦੰਡ ਦਿਓ। ਇਹਦੇ ਕਿਤਾਬਾਂ ਦੇ ਮੈਂ ਹਵਾਲੇ 14-15 ਦਿੱਤੇ ਨੇ, ਜਿਹਦੇ ਵਿੱਚੋਂ ਪੰਜ ਚਾਰ ਤੁਹਾਨੂੰ ਮੈਂ ਦੱਸਦਾ।